ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਵਾਂਗੇ ਚਕੰਦਰ ਤੇ ਨਾਲੇ ਟਰਾਲੀ ਫਸੀ ਕਿੱਦਾਂ ਕੱਢੀ, ਉਹ ਵੀ ਦਿਖਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਉਂਦੇ ਆਪਣੀਆਂ ਲਾਈਆਂ ਸੀ ਕੱਦੂ ਦੀਆਂ ਵੱਲਾਂ।
ਆਹ ਆਪਾਂ ਕੱਦੂਆਂ ਦੀ ਬੱਲ ਲਾਈ ਸੀ ਗਰਮੀਆਂ ਵਾਲੀ। ਆਹ ਵੇ ਛੋਟਾ ਜਿਹਾ ਕੱਦੂ ਲੱਗਿਆ ਇਹਨੂੰ ਲਾਈ ਨੂੰ ਅੱਜ ਕਾਫੀ ਹੋ ਗਏ ਦਿਨ, ਮਹੀਨਾ ਹੀ ਹੋ ਚੱਲਿਆ ਵਾ। ਤਾਂ ਹੁਣ ਲੱਗਿਆ ਛੋਟਾ ਜਿਹਾ ਕੱਦੂ ਤੇ ਹੋਰ ਵੀ ਬੱਲਾਂ ਲਾਈਆਂ ਵਾ। ਤੇ ਅਜੇ ਦੂਜੀਆਂ ਵੀ ਦਿਖਾਉਂਦੇ, ਉਹਨਾਂ ਨੂੰ ਵੀ ਛੋਟੇ ਛੋਟੇ ਜਿਹੇ। ਆਹ ਵੇ ਇਹਨੂੰ ਫੁੱਲ ਪਿਆ ਵਾ, ਇਹਨੂੰ ਵੀ ਲੱਗਣ ਡੇ ਛੋਟੇ ਛੋਟੇ ਜਿਹੇ। ਆਹ ਵੇ ਅੱਜ ਬਾਰਿਸ਼ ਹੋਣ ਡਈ ਆ। ਤੂੜੀਆਂ ਵੈਸੇ ਸਾਰਿਆਂ ਦੀਆਂ ਬਣ ਗਈਆਂ ਵਾ, ਪਰ ਹੁਣ ਸਾਡੇ ਚਕੰਦਰ ਦਾ ਸੀਜ਼ਨ ਚੱਲਣ ਡਿਆ ਵਾ ਤੇ ਅੱਜ ਆਹ ਵੇ ਬਾਰਿਸ਼ ਹੋਣ ਡਈ ਆ। ਤੇ ਪਰਸੋਂ ਹੋਈ ਸੀ, ਨਾਲ ਗੜੇ ਵੀ ਪਏ ਸੀ। ਤੇ ਅੱਜ ਹੋਣ ਡਈ ਆ। ਆਪਣੀਆਂ ਸਬਜ਼ੀਆਂ ਵਾ ਘਰ ਦੀਆਂ ਲੱਗੀਆਂ, ਬੜੀਆਂ ਵਧੀਆ ਵਾ। ਹੁਣ ਭਿੰਡੀਆਂ ਲੱਗਣੀਆਂ ਸ਼ੁਰੂ ਹੋਣ ਡਈਆਂ ਵਾ। ਤੇ ਆਵੇ ਅੱਜ ਫੇਰ ਬਾਰਿਸ਼ ਹੋਣ ਡਈ ਤੇ ਮੰਨੂ ਚਕੰਦਰ ਲੱਦਣ ਡਿਆ ਬਾਰਿਸ਼ 'ਚ ਹੀ। ਚਿੱਕੜ ਹੋ ਰਿਹਾ ਕਿਉਂਕਿ ਜਦੋਂ ਗਿੱਲਾ ਹੋ ਜਾਂਦਾ ਥਾਂ, ਫੇਰ ਗੁੰਗਲੂ ਦੇ ਨਾਲ ਮਿੱਟੀ ਵੀ ਆਉਂਦੀ ਆ। ਆਹ ਉਹਦੇ ਤਾਏ ਵਾਲਾ ਟਰੈਕਟਰ ਆ 60। ਤੇ ਕਿਉਂਕਿ ਬਾਰਿਸ਼ ਦੇ ਵਿੱਚ ਚਿਕੜੀ ਹੁੰਦੀ ਆ, ਹੈਂ, ਤੇ ਰਾਤੀਂ ਲਾਹ ਆਇਆ ਸੀ ਟਰਾਲੀ ਇੱਕ, ਤੇ ਅੱਜ ਹੁਣ ਆਹ ਲੱਦਣ ਡਿਆ ਵਾ। ਚਲੋ ਤੁਹਾਨੂੰ ਫੇਰ ਅੱਗੇ ਮਿਲਦੇ ਆਂ। ਆ ਲੱਗਾ ਮੰਨੂ ਚਾੜ੍ਹਨ ਆਪਣੇ ਵਾਲੇ ਨਾਲ। ਲੈ ਗਿਆ 855 ਝੋਟਾ, ਲੈ ਗਿਆ, ਲੈ ਗਿਆ, ਬਹਿ ਗਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ, ਲੈ ਗਿਆ, ਖਲੋ ਗਿਆ। ਉਹ ਗੇਅਰ ਬਦਲੇ ਦਾ, ਪਿਛਾਂਹ ਨੂੰ ਕਰ। ਆ ਜਾਂਦਾ ਪਿੱਛੇ ਨੂੰ ਟਮਾਟਰ ਹੀ। ਹੁਣ ਮਗਰੋਂ 855 ਫੇਰ ਬੰਪਰ ਵਾਲਾ ਲਾਵਾਂਗੇ। ਲਾ ਦੇ ਓਏ। ਖਲੋ ਜਾ। ਲਾ ਦੇ, ਲਾ, ਖਲੋ ਜਾ ਓਏ। ਚੱਲ, ਚੱਲ, ਤੁਰਤੀ, ਤੁਰਤੀ। ਤੁਰ ਪਈ, ਤੁਰ ਪਈ, ਬਹਿ ਗਈ ਓਏ। ਓ ਖਲੋ ਜਾ। ਓਏ ਖਲੋ ਜਾ, ਅੱਟ ਅੜ ਗਈ ਆ। ਚੱਲ। ਤੁਰ ਪਈ, ਤੁਰ ਪਈ ਪਿਛਾਂਹ ਨੂੰ।
ਓਏ ਓਏ, ਡੱਕ ਦੇ, ਬਸ। ਖਲੋਇਆ, ਖਲੋਇਆ, ਬਸ ਬਸ ਬਸ। ਓਏ, ਓ ਲੈ ਗਿਆ, ਲੈ ਗਿਆ, ਲੈ ਗਿਆ। ਭਜਾ ਦੇ, ਭਜਾ ਤੀ, ਭਜਾ ਤੀ, ਧੱਕ ਦੀ, ਧੱਕ ਦੀ। ਓਏ ਓਏ ਓਏ।
ਯਾਰ, ਹੁਣ ਲੈ ਹੀ ਬੈਗ ਜਾਣੀ ਆ।
ਆ ਵੇਖ, ਆ ਵੇ ਇੱਥੋਂ ਦੀ ਟਾਇਰ, ਆ ਵੇ ਟਾਇਰ ਰਗੜਦਾ ਆਇਆ ਇੱਥੋਂ।
ਚੱਲ ਬੈਕ ਲਾ ਬੈਕ।
ਉਹ ਵੇ ਕਿੰਨਾ ਟਾਇਰ ਰਗੜ ਕੇ ਆਇਆ। ਓਏ, ਅੱਟ ਕੱਢ ਦੇ ਜੁਗਨੂ।
ਆ ਗਿਆ ਵਾ।
ਓ ਜੁਗਨੂ, ਅੱਟ ਕੱਢ ਦੇ, ਤੁਰ ਪੈਣੀ ਆ।
ਖਿੱਚ ਲਾ ਬੈਕ।
ਓਏ, ਉਹਦਾ ਇੰਨੀ ਅੱਟ ਭੈਣ ਚੋ ਤੂੰ ਰਗੜ ਕੇ ਹੀ ਆਈ, ਵੇਖ ਲਾ। ਹੈਂ? ਚੱਲ ਚੱਲ, ਬੈਕ ਲੈ ਜਾਓ ਖਿੱਚ ਕੇ। ਜਾਣ ਦੇ, ਜਾਣ ਦੇ। ਓਏ ਓਏ, ਖਿਲਾਰ ਦੇ, ਖਿਲਾਰ ਦੇ। ਓਏ, ਗਾੜੀ ਪਾ ਲਾ ਨਹੀਂ ਤੇ। ਹੈਂ ਓਏ। ਬਹੁਤ ਹੀ ਇੱਥੇ ਵੱਜ ਗਈ ਆ, ਅੱਟ ਵੱਜਦੀ ਆ ਤੇ ਬਹੁਤ ਗਿੱਲੀ ਆ ਪੈਲੀ।
ਆ ਮੰਨੂ ਦੀ ਚਕੰਦਰ ਲੱਦੀ ਅੱਜ ਫੇਰ, ਅੱਜ ਤੀਜਾ ਫੇਰਾ ਵਾ। ਹੁਣ ਟਰਾਲੀ ਬਹਿ ਗਈ ਆ। ਆ ਦੋਵੇਂ 855, ਇੱਕ ਇਹਦੇ ਮਾਮੇ ਵਾਲਾ ਵਾ, ਉਹ ਜਿਹੜਾ ਜਿਹਨੂੰ ਬੰਪਰ ਲੱਗਾ ਧੱਕੇ ਵਾਲਾ। ਤੇ ਆ ਇਹਦਾ ਆਪਣਾ। ਆ ਜ਼ੋਰ ਬਹੁਤ ਮਾਰਦਾ ਟਰੈਕਟਰ, ਖੋਲ੍ਹਿਆ ਬੜਾ ਏ।
ਕਿਹੜਾ ਓਏ ਫੱਟੀ ਲੱਗੀ ਨਾਲ ਤੇ ਰਾਹ ਵਾਰ ਲਾਈ।
ਆ ਇਹਨਾਂ ਦੀ ਲੇਬਰ ਆ।
ਓਏ, ਕੀ ਹੋਇਆ?
16 ਦੇ ਟਾਇਰ ਆ ਦੋਵਾਂ ਦੇ, ਇਹ 16 ਦੇ ਟਾਇਰਾਂ ਵਾਲੇ ਆ ਦੋਵੇਂ, ਇੱਕੋ ਦਿਨ ਹੀ ਕਢਾਏ ਸੀ। ਤੇ ਤੀਜੇ ਲੋ ਚ ਪਾਉਣੇ ਦੋਵੇਂ। ਤੇ ਆ ਹੁਣ ਲੱਗੇ ਦੋਵਾਂ ਨਾਲ ਫੇਰ। ਤੇ ਇੰਨੀ ਚਕੰਦਰ ਲੱਦੀ ਆ। ਆਹ ਇਹਦਾ ਨਿੱਕਾ ਭਰਾ ਵਾ ਇਹ ਆ। ਤੇ ਹੁਣ ਆ ਵੇ ਪਾ ਕੇ ਹੁਣ ਉਹ ਉੱਥੇ ਚੜ੍ਹਾਉਣੀ ਆ, ਇਹਨੂੰ ਖੜਨੀ ਆ, ਜਿੱਧਰ ਟਰਾਲੀ ਖੜ੍ਹੀ ਆ ਤੂੜੀ ਵਾਲੀ। ਤੇ ਉਹਨਾਂ ਦਾ ਕੋਈ ਮਸਲਾ ਵਾ ਉਹਦਾ ਚੱਲਣ ਡਿਆ ਵਾ, ਦਿਹਾੜੀ ਵੱਧ ਮੰਗਦੇ 350 ਅੱਧੀ, ਅੱਧੀ ਵਾਰ ਚੱਲਦੀ ਏ ਨਹੀਂ ਗੀ।
ਤੇ ਹੁਣ لگے آں کڈھدے آں، وکھاؤنے زور فیر۔ پچھے نوں بڑی کھچی دو وار تے پچھے نوں جاندی آ، پر تھاں گلا وا، کیونکہ ایس ویلے ایہنے نا پانی لا تا سی، لگ گیا سی، بمبیاں چلا دتیاں سی کہ اینا نہیں اجے پتا کہ مل چلنی، مل چل پئی آ چھیتی، ایہہ کر کے۔ تے ہن لگا تورن۔ تے ہن تہانوں دکھاؤنے آں نال دے نال۔ تے ایہہ گل وا سو۔ آہو، ایہہ تے ہے ای اے، جے اینے پیسے ودھ دے تے فیر سارے کسان بھرا فیر غصہ کردے آ۔ ایہہ مزدور منگ لیندے آ، پر دوجے غصہ کردے ویر جی۔ ایہہ گل تاں ہے آ، جو دیہاڑی بجھی آ اوہ دو، فالتو نہیں، کیونکہ تہانوں پتا ہن کی بچدا ہر اک نوں۔ ہن آہ محنت آ۔ ہن کل وی ٹرالی پھس گئی، کل وی ایس ویلے کڈھی، کل کڈھی سی تے حساب لا لو دو آئے، اک 5620 تے اک فارم 60 تے اک مہندرا سی 575۔ چوواں پنجاں ٹریکٹراں نال کل کڈھی تے اج وی آوے۔ اوہ اوتھوں وٹ وڈھی آ۔ ہن چلدے آں لے کے، دکھاؤنے نالے تہانوں وی۔ ایہہ دوویں ویر آ تے اج پرفارمنس تہانوں چیک کراؤن ڈئے زور سانھاں دا، ٹماٹریاں دا۔ ਟਮਾਟਰੀ اے 855 ਮੇਰੇ ਵੀਰੋ, 855 TLO ਚ کڈھنے دوویں۔ تر پئی، تر پئی، تر پئی، لے گئے جھوٹے، لے گئے، لے گئے، لے گئے۔ زور اگاڑی ودھ پے گیا ٹریکٹراں دا۔ آئی جاندی۔ کھچتی، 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 کھچتی جھوٹے نے۔ کھچتی، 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 لے گئے، لے گئے۔ لے گئے، لے گئے، ویکھ ریس۔ لے گئے اوئے، ساہن، ساہن جھوٹے۔ آئی جاندی اوہ۔ ہور کھڑاتی اوہ۔ تے نکل گئی آ۔ تے جتھے تہانوں پھسی اوہ وی دکھانے، کھڈے مارے پہلاں ٹریکٹر نے۔ تے آ وے ایتھے بیٹھی۔
ਵੀਡੀਓ ਸੈਂਡ ਕਰੀਂ, ਵੀਡੀਓ।
تے آ وے ایتھے بیٹھی تے آ وے آ پچھے نوں وی کھڈے مرائے آ۔ تے آ وے ایتھے سلپ مارے، ایتھے بیٹھی آ، ٹریکٹر دے کھڈے آ۔ تے آ وے بہت محنت کرنی پیندی اے۔ اجے آہ رہ گئی آ، اجے کچھ اوہ کھڑی آ۔ آئی جاندا جھوٹا ٹماٹری۔ ایہہ جاندا کہ نہیں، آواز آؤندی ساہن دی کہ نہیں؟
ਵੇਖ ਜਾਂਦਾ, ਉਹ ਗਾੜੀ ਆ, ਦੂਜਾ ਲੈ ਗਿਆ, ਆ ਈ ਜਾਂਦਾ ਈ ਸਥਾਨ ਆਂਦਾ। ਹੁਣ ਇਹਨੇ ਲੈ ਕੇ ਜਾਣਾ ਵਾ ਤੇ 8 ਘੰਟੇ ਦਾ ਯਾਨੀ ਕਿ ਜਾਮ ਹੁੰਦਾ ਉੱਥੇ, 8 ਘੰਟੇ ਦੀ ਵਾਰੀ, 8 ਘੰਟੇ ਕੋ ਲੱਗ ਈ ਜਾਂਦੇ ਆ। ਹਾਂ, 8-9 ਘੰਟੇ ਲੱਗਦੇ ਆ ਕਮ ਸੇ ਕਮ। ਮੱਛਰ ਬਾਹਲਾ ਹੁੰਦਾ ਉੱਥੇ ਬਈ ਜੀ। ਤੇ ਸੋ ਗੱਲਾਂ ਨੇ। ਉਹ ਲੈ ਗਿਆ, ਲੈ ਗਿਆ। ਜ਼ੋਰ ਖੋਲ੍ਹਿਆ ਬੜਾ ਟਰੈਕਟਰ ਏ, ਬਾਹਲਾ ਖੁੱਲ੍ਹਾ। ਵੈਸੇ ਮੋਡੀਫਾਈ ਨਹੀਂ ਗਾ ਕੀਤਾ, ਉਦਾਂ ਈ ਆ, ਸਿੰਪਲ ਈ ਆ, ਪਰ ਖੋਲ੍ਹਿਆ ਬੜਾ ਵਾ। ਆ ਵੇ। ਆਹ ਵਾ ਹੁਣ ਜਿਹਦੇ ਰਹਿ ਗਏ ਆ, ਉਹ ਵੱਢਣ ਵਾਲੇ, ਵੱਢੇ ਈ ਸੱਚ, ਸੌਰੀ, ਉਹ ਵੱਢਣ ਵਾਲੇ ਆ ਉਹਦੇ, ਉਹ ਰਹਿ ਗਏ ਉੱਧਰ ਪੱਤੇ ਆ ਵੱਢੇ ਆ ਇਹਦੇ, ਇਹ ਰਹਿ ਗਈ ਪੁੱਟਣ ਵਾਲੀ। ਤੇ ਸੋ ਜਿਹੜੇ ਵੀਰ ਚੈਨਲ ਤੇ ਨਵੇਂ, ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ। ਤੇ
ਅੱਜ ਵਾਲਾ ਵਲੌਗ ਇੱਥੇ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।